ਅੱਜ ਮਿੱਤਰੋ ਪਿੰਡ ਨਸੀਰੇ ਵਾਲੇ ਖੜੇ ਆ ਤੇ ਸਾਰੇ ਖੇਤੀ ਸੰਦ ਜਿਹੜੇ ਤੁਸੀਂ ਵੇਖੀ ਜਾਂਦੇ ਆ, ਇਹ ਸਾਰੇ ਵਿਕਾਊ ਆ। ਸਾਰਿਆਂ ਦੀ ਲੈਨੇ ਆ ਜਾਣਕਾਰੀ, ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਆ ਭਾਜੀ, ਆਪਣੇ ਸੁਣਾਓ।
ਵਧੀਆ ਜੀ ਵਧੀਆ, ਦੱਸੋ ਠੀਕ ਠਾਕ ਤੁਸੀਂ?
ਕਿਰਪਾ ਸਤਿਗੁਰ ਦੀ।
ਠੀਕ ਹੈ ਜੀ। ਕਿਹੜਾ ਮਾਡਲ ਆ ਇਹ? ਛੱਤੀ ਤੀਹ?
ਇਹ ਅਠਾਰਾਂ ਮਾਡਲ ਆ ਜੀ।
ਛੱਤੀ ਤੀਹ ਅਠਾਰਾਂ ਮਾਡਲ ਸੁਪਰ।
ਹਾਂਜੀ, ਸੁਪਰ ਥ੍ਰੀ ਸਪੀਡ ਆ।
ਠੀਕ ਹੈ ਜੀ, ਥ੍ਰੀ ਸਪੀਡ ਆ, ਅਠਾਰਾਂ ਮਾਡਲ ਆ। ਟਾਇਰ ਟੂਰ ਨਾਲ ਦੇ ਬਾਈ?
ਨਾਲ ਦਾ ਹੀ ਸਾਰਾ ਕੁਛ ਆ ਜੀ।
ਰੀਨਲ ਆ ਸਾਰਾ?
ਸਾਰਾ ਰੀ ਨਾਲ ਆ ਜੀ।
ਠੀਕ ਆ, ਸਾਰਾ ਰੀਨਲ ਆ। ਇਹ ਰਿਕਾਰਡ ਨਾਲ ਹੀ ਚੱਲਿਆ ਹੋਣਾ ਜਿੰਨਾ ਵੀ ਚੱਲਿਆ?
ਰਿਕਾਰਡ ਨਾਲ ਹੀ ਚੱਲਿਆ ਜੀ।
ਠੀਕ ਆ, ਰਿਕਾਰਡ ਨਾਲ ਹੀ ਚੱਲਿਆ ਜਿੰਨਾ ਵੀ tractor ਚੱਲਿਆ।
ਐਂਪ ਪੰਪ ਸਭ ਕੋਈ ਨਾਲ ਹੀ ਦੇ ਦਾਂਗੇ ਸ਼ਨੀ।
ਹਾਂਜੀ, ਹੁੱਡ ਫਾਈਬਰ ਵਾਲੀ ਨਾਲ ਹੀ।
ਐਂਪ ਪੰਪ ਵੀ ਸਭ ਕੋਈ ਨਾਲ ਹੀ, ਸਭ ਕੋਈ ਨਾਲ, ਡੈਕ ਡੁੱਕ ਨਾਲ ਹੀ।
ਠੀਕ ਆ। ਇਹਦੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ?
ਜ਼ਿਆਦੇ ਆ, ਅੱਸੀ ਪਚਾਸੀ।
ਅੱਸੀ ਕੁ ਪੈਸੇ ਟਾਇਰ ਹੈਗੇ ਆ ਗੁੱਡੀਅਰ ਦੇ ਹਨਾ। ਸਾਈਡ ਗੇਅਰ ਆ, ਨਾਲ ਦੇ ਟਾਇਰ ਆ, ਰੰਗ ਪੇਂਟ ਦਾ ਸਾਰਾ ਰੀਨਲ ਆ। ਇਹ ਨੰਬਰ ਪੰਜਾਹ ਆ ਜੀ,
ਨੰਬਰ ਪੰਜਾਬ ਆ ਜੀ, ਪੀ ਬੀ ਸੰਤਾਲੀ ਜੀਰੇ ਦਾ।
ਪੀ ਬੀ ਸੰਤਾਲੀ ਜੀ ਦੇ ਦਾ ਨੰਬਰ ਆ। ਸਮਾਨ ਆਈ ਦੋਗੇ, ਡੰਡਾ, ਫੱਟੀ, ਛਤਰੀ, ਡੈਕ?
ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ ਜੀ, ਉਸੇ ਤਰ੍ਹਾਂ।
ਇਸੇ ਤਰ੍ਹਾਂ ਜਿਵੇਂ tractor ਖੜਾ ਆਈ ਤੁਹਾਨੂੰ ਮਿਲੂਗਾ। ਤੇ tractor 'ਚ ਕੋਈ ਕਮੀ ਨਹੀਂ ਇੰਜਨ ਗੇਅਰ ਦੀ ਬਾਈ?
ਮੈਂ ਨਾ ਫੁੱਲ ਗਰੰਟੀ ਆ ਯਾਰ, ਵਾਹ ਕੇ ਵੇਖ ਲੈਣਾ, ਕੋਈ ਚੱਕਰ ਨਹੀਂ ਹੁੰਦੀ। ਕਿਹੜੀ ਗੱਲ, ਪੈਸੇ ਲਾਉਣੇ ਆ, ਜੇ ਗੁੱਟੀ ਨੋਟ ਮਾੜਾ ਹੋਇਆ ਮੇਰੇ ਵਰਗਾ ਕੱਢ ਕੇ ਫੜਾ ਦੇਗਾ।
ਠੀਕ ਆ
ਚੀਜ਼ ਦੀ ਤਸੱਲੀ ਕਰ ਲਵੇ।
ਠੀਕ ਆ ਠੀਕ ਆ। ਮਾਰ ਕੇ ਮੂਰ ਕੇ ਵੇਖ ਲਓ ਤੁਸੀਂ।
ਡਿਸਟ੍ਰੀਬਿਊਟਰ ਵੀ ਲੱਗੇ ਆ, ਸਾਰਾ ਕੁਝ ਲੱਗੇ, ਡਬਲ ਡਿਸਟ੍ਰੀਬਿਊਟਰ।
ਹਾਂ, ਡਬਲ ਡਬਲ ਡਿਸਟ੍ਰੀਬਿਊਟਰ,
ਇੱਧਰ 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 ਬੋਲਦੇ ਆ।
ਡਬਲ ਡਿਸਟ੍ਰੀਬਿਊਟਰ ਆ, ਵੇਖ ਸਕਦੇ ਹੋ ਤੁਸੀਂ। ਬਾਕੀ ਕੀ ਡਿਮਾਂਡ ਆ ਬਈ ਇਹਦੀ?
ਜਿੱਥੇ ਕਸੂਤ ਲੱਗਾ ਦੇ ਦਿਆਂਗੇ ਜੀ।
ਨਹੀਂ ਨਹੀਂ, ਤਾਂ ਵੀ
ਇਹ ਦਿਆਂਗੇ ਜੀ ਸਾਢੇ ਛੇ ਲੱਖ ਦਾ।
ਸਾਢੇ ਛੇ ਲੱਖ ਦਾ।
ਹਾਂਜੀ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਕੋਈ ਮਾਨਤਾਨ ਕਰ ਲਾਂਗੇ ਪੰਜ ਸੱਤ ਹਜ਼ਾਰ ਦਾ,
ਪੰਜ ਸੱਤ ਤੋਂ ਵੱਧ ਨਹੀਂ ਕਰਦੇ।
ਜਿਵੇਂ ਕਹਾਂਗੇ ਭੱਜਦੇ ਨਹੀਂ ਤੇਰੇ ਤੋਂ।
ਠੀਕ ਆ।
ਹਾਂਜੀ, ਆਹ ਟਰਾਲੀ ਬਾਰਾਂ।
ਸ਼ੈਕਾ ਟਰਾਲੀ ਆ।
ਹਾਂ, ਇੱਕ ਰੂਟਾਵੇਟਰ,
ਆ ਰੋਟਾਵੀਟਰ ਦੀ ਦਿਓ ਜਾਣਕਾਰੀ ਪਹਿਲਾਂ, ਕਿਹੜਾ ਹੈ?
ਰੂਟਾਵੇਟਰ ਅੱਠ ਫੁੱਟਾ ਜੀ।
ਅੱਠ ਫੁੱਟਾ ਰੋਟਾਵੇਟਰ ਆ, ਬਲੇਡ ਨਵੇਂ ਆ।
ਹਾਂਜੀ, ਵਧੀਆ ਜੀ, ਅੱਧੇ ਕੋ ਹੈਗੇ, ਅੱਧੇ ਜ਼ਿਆਦਾ ਹੀ ਆ ਮੰਨ ਕੇ ਚੱਲ ਗਏ।
ਠੀਕ ਆ।
ਹਾਂਜੀ, ਪੁਰਾਣਾ ਬਣਿਆ ਜੀ, ਆਪਾਂ ਘਰ ਦਾ ਹੀ ਆਪਣਾ।
ਕਿੱਥੋਂ ਦਾ ਬਣਿਆ ਇਹ? ਠੀਕ ਆ। ਉਹ
ਵਧੀਆ ਵੀ ਨਾ, ਗੇਅਰ ਗੂਰ ਵਧੀਆ ਵਾ, ਸਾਰਾ ਕੰਮ ਹੋਇਆ ਇਹ ਤੋਂ ਜੈਡ।
ਨਹੀਂ ਦੱਬਦਾ ਮਹਿੰਦਰ ਤੇ।
ਜਿੱਥੇ ਮਰਜ਼ੀ ਲੈ ਜਾ, ਕੋਈ ਚੱਕਰ ਨਹੀਂਗਾ।
ਠੀਕ ਆ
ਦੇ ਦਿਆਂਗੇ ਜੀ ਆਪਾਂ ਇਹ ਪੰਤਾਲੀ ਹਜ਼ਾਰ ਦਾ, ਅੱਠ ਫੁੱਟਾ।
ਠੀਕ ਆ। ਅੱਠ ਫੁੱਟ ਆ। ਹਲ ਵੀ ਆ?
ਹਲ ਤਾਂ ਨਹੀਂ, ਹਲ ਅਲਟਰਾ ਬਾਰਾਂ ਸਾਢੇ ਛੇ, ਜਗਰਾਵਾਂ ਜਗਰਾਵਾਂ ਦੀ ਬਣੀ ਹੈ ਜੀ,
ਹਲ ਨਹੀਂ। ਠੀਕ ਆ। ਤੇ ਆ ਟਰਾਲੀ ਬਾਰਾਂ ਸਾਢੇ ਛੇ ਦੀ, ਕਿ ਜਗਰਾਵਾਂ ਦੀ ਬਣੀ ਆ। ਟਾਇਰ ਟੂ ਠੀਕ ਆ ਹਨਾ,
ਬਹੁਤ ਵਧੀਆ ਜੀ।
ਤੇ ਵਧੀਆ ਪਈ ਆ।
ਬਾਰਾਂ ਸਾਢੇ ਸਾਰੀ ਬਣਾਓ ਸਾਰੇ ਇੱਕ ਵਾਰੀ।
ਰੰਗ ਹੀ ਹੋਣ ਵਾਲੀ ਆ, ਹੋਇਆ ਤੈਨੂੰ ਕੀ ਆ।
ਹਾਂਜੀ, ਰੰਗ ਰੀਝ ਨਾਲ ਹੀ ਆ, ਤੱਕ ਜਿਉਂ ਲਿਆ ਬਣੀ ਹੈ।
ਠੀਕ ਆ। ਕਦੋਂ ਦੀ ਬਣਾਈ ਹੋਊਗੀ ਇਹ?
ਬਣੀ ਜੀ ਪਤਾ ਨਹੀਂ ਆਪਾਂ ਨੂੰ, ਮੈਂ ਤੈਨੂੰ ਕਹਿ ਦਾਂਗੇ, ਸਭ ਕੁਝ ਨਾਲ ਦਿਆਂਗੇ ਜੀ।
ਬੈੱਡ ਬੁੱਡ ਨਾਲ ਦੇਵੋਗੇ? ਕੀ ਡਿਮਾਂਡ ਇਹਦੀ?
ਇਹ ਦੇ ਦਿਆਂਗੇ ਜੀ ਪਚਾਨਵੇਂ ਹਜ਼ਾਰ ਦੀ। ਹਾਂ ਨਾ ਹੀ ਆ,
ਹੋਰ ਕਰ ਲਓ ਜੇ, ਕਰ ਲਓ ਜੀ, ਕੋਈ ਨਹੀਂ।
ਨਹੀਂ ਬਸ ਕੋਈ ਗੱਲ ਨਹੀਂ।
ਠੀਕ ਆ। ਇਧਰੋਂ ਆਹ ਟਰਾਲੀ, ਇਹ ਤੇਰਾਂ ਸਾਢੇ ਛੇ ਆ,
ਇਹ ਤੇਰਾਂ ਸਾਢੇ ਛੇ ਆ ਜੀ, ਇਹ ਨੂਰ ਮਹਿਲ ਦੀ ਬਣੀ ਆ।
ਨੂਰ ਮਹਿਲ ਦੀ। ਠੀਕ ਹੈ ਜੀ, ਵਧੀਆ ਮਾਲ ਲੱਗਾ ਟਾਟਾ ਸੇਲ।
ਹਾਂਜੀ, ਪੂਰਾ ਵਧੀਆ ਜੀ, ਨੀਵੀਂ ਹੁੱਕ ਵਾਲੀ ਆ, ਟਾਇਰ ਨਵਿਆਂ ਵਰਗੇ ਆ,
ਠੀਕ ਆ, ਟਾਇਰ ਨਵੇਂ ਆ ਗਏ ਆ, ਕੰਡੀਸ਼ਨ ਵੇਖ ਸਕਦੇ ਹੋ।
ਐਮ ਆਰ ਐਫ ਦੇ ਆ ਟਾਇਰ ਮਗਰ ਡੱਲੇ ਦੇ ਵੀ।
ਠੀਕ ਆ।
ਉਹ ਥੱਲੇ ਹੋ ਗਿਆ ਟਾਲਾ ਇੱਧਰ ਇੱਧਰ ਲਾ ਦੇ ਉੱਤੇ ਯਾਰ। ਹਾਂ, ਤਸੱਲੀ ਆ, ਕੋਈ ਚੱਕਰ ਨਹੀਂ ਟਾਇਰਾਂ ਟੂਰਾਂ ਵੱਲੋਂ ਕਿਸੇ ਗੱਲੋਂ ਵੀ ਯਾਰ।
ਠੀਕ ਆ। ਆਈ ਨਾਲ ਹੀ ਦਿਓਗੇ ਬੈੱਡ?
ਸਭ ਕੁਝ ਨਾਲ ਹੀ, ਪੱਲੀਆਂ ਵੀ ਨਾਲ ਹੀ ਦਿਆਂਗੇ ਜੀ।
ਪੱਲੀਆਂ ਵੀ ਨਾਲ ਦੇ ਦਿਓਗੇ?
ਹੋਰ ਕੀ ਰੱਖ ਕੇ ਕਰਨੀਆਂ ਆਪਾਂ।
ਠੀਕ ਆ। ਕੀ ਡਿਮਾਂਡ ਆ ਬਈ ਇਹਦੀ?
ਇਹ ਦਿਆਂਗੇ ਡੇਢ ਲੱਖ ਦੀ। ਹਾਂ ਨਾ।
ਹਾਂ ਨਾ, ਡੇਢ ਲੱਖ ਦੀ।
ਹਾਂਜੀ।
ਇਧਰੋਂ ਕੰਪੈਨ ਆ ਗਈ ਫਿਰ।
ਹਾਂਜੀ, ਕੰਪੈਨ ਵੇਚ ਦਿਆਂ।
ਕਿਹੜਾ tractor ਆ ਇਹ ਉੱਤੇ ਇਹਦੇ? ਅਰਜਨ।
ਇਹ ਅਰਜਨ ਚੜਿਆ ਛੇ ਸੌ ਪੰਜ, ਦਸ ਮਾਡਲ tractor ਆ, ਨੌ ਮਾਡਲ ਮਸ਼ੀਨ ਆ।
ਠੀਕ ਆ, ਟਾਇਰ ਨਵੇਂ ਹੀ ਆ।
ਟਾਇਰ ਨਵੇਂ ਨਾਲ, tractor ਦੇ ਟਾਇਰ ਹੈਗੇ ਅੱਸੀ ਨੱਬੇ ਪੈਸੇ।
ਹਾਂ, ਅੱਸੀ ਨੱਬੇ ਪੈਸੇ ਬਾਕੀ।
ਹਾਂਜੀ, ਜਿਉਂ ਜਿਉਂ ਲਿਆਂਦਾ ਉਦੋਂ ਦਾ ਉੱਤੇ ਹੀ ਚੜਿਆ, ਥੱਲੇ ਨਹੀਂ ਲਾਇਆ।
ਠੀਕ ਆ।
ਹਾਂ ਹਾਂ, ਘਰ ਦੀ ਵੱਡੀ ਆ ਜੀ।
ਤੇ ਸੀਜ਼ਨ ਸੂਜ਼ਨ ਤਾਂ ਨਹੀਂ ਲਾਏ? ਘਰ ਦੀ ਵੱਡੀ ਆ? ਠੀਕ ਆ, ਸੀਜ਼ਨ ਨਹੀਂ ਲਾਏ।
ਸੀਜ਼ਨ ਆਪਾਂ ਘੱਟ ਹੀ ਲਾਈਦੇ ਆ।
ਠੀਕ ਆ। ਇਹ ਨੰਬਰ tractor ਪੰਜਾਹ ਵਾ?
ਨਾ, ਜੀਰੇ ਦਾ ਨੰਬਰ ਹੀ ਹੈ ਮੈਨੂੰ ਛੱਕੇ।
ਠੀਕ ਆ। ਤੇ ਆਈਂ ਦੇਵੋਗੇ ਬਸ ਸਮਾਨ ਸੱਲਾ?
ਹਾਂਜੀ, ਸਾਰਾ ਕੁਝ ਹੀ ਫਿੱਟ ਸਟੈਂਡਰਡ ਆ।
ਕਟਰ ਕੁਟਰ ਠੀਕ ਆ।
ਹਾਂਜੀ,
ਚੈਨਾ ਚੂਨਾ ਸਭ ਕਹਾਈ। ਤੇ ਕੀ ਡਿਮਾਂਡ ਕਰਦੇ ਹੋ ਇਹਦੀ?
ਇਹ ਦੇ ਦਿਆਂਗੇ ਜੀ, ਰੱਬ ਤੇਰਾ ਭਲਾ ਕਰੇ, ਸਾਢੇ ਕੁ ਪੰਜ ਲੱਖ ਦਾ ਜੋੜਾ ਹੀ ਦੇ ਦੇ।
ਸਾਢੇ ਕੁ ਪੰਜ ਲੱਖ ਦਾ ਜੋੜੇ, ਉਹ ਕੋਈ ਕਮੀ ਨਹੀਂ
ਹਾਂ, ਢਾਈ ਲੱਖ ਦਾ ਮਸ਼ੀਨ ਆ, ਢਾਈ ਪੌਣੇ ਤਿੰਨ ਦੀ, ਤੇ ਤਿੰਨ ਕੁ ਲੱਖ ਦਾ tractor ਆ।
ਜੀ।
ਮੰਨ ਕੇ ਚੱਲੋ ਜਿੰਨੇ ਦੀ ਚੀਜ਼ ਆ ਉਨੇ ਆਪਾਂ ਮੰਗਣੇ, ਵੱਧ ਮੰਗਦੇ ਨਹੀਂ।
ਠੀਕ ਆ, ਬਾਕੀ ਮਾਨ ਤਾਨ।
ਗਾਰੰਟੀ ਪੂਰੀ ਆ ਜੀ, tractor ਸਣੇ ਗਾਰੰਟੀ, ਮਸ਼ੀਨ ਦੀ ਵੀ ਗਾਰੰਟੀ ਆ। ਹੋਰ ਦੱਸ ਕਿਸੇ ਤਰ੍ਹਾਂ ਦੀ ਵੀ।
ਠੀਕ ਆ। ਅੱਗੇ ਅਰਜਨ
ਹਾਂਜੀ,
ਛੇ ਸੌ ਪੰਜ ਡੀ ਆਈ ਮਾਡਲ,
ਛੇ ਸੌ ਪੰਜ ਆ ਜੀ, ਅੱਠ ਅੱਠ ਮਾਡਲ ਆ।
ਟਾਇਰ ਟੂਰ ਨਵੇਂ ਪਏ ਆ ਪੂਰੇ।
ਹਾਂਜੀ,
ਪੰਜਾਬ ਨੰਬਰ
ਪੰਜਾਬ ਨੰਬਰ ਜੀ, ਪੀ ਵੀ ਤਿੰਨ ਬਠਿੰਡਾ।
ਬਠਿੰਡਾ। ਇਹਨਾਂ ਛਤਰੀ ਹੈ ਨਹੀਂ ਬਈ?
ਛਤਰੀ ਮਿਲ ਜੂਗੀ।
ਨਾਲ ਦਿਓਗੇ ਸੌਦੇ ਚ?
ਹਾਂਜੀ,
ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ। ਰੀਨਾ ਰੰਗ ਪੇਂਟ ਦਾ tractor ਆ, ਪੰਜਾਬ ਨੰਬਰ ਆ, ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ। ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ। ਇੰਜਨ ਗੇਅਰ ਦਾ ਕਿਵੇਂ ਆ ਬਈ?
ਓਕੇ ਆ ਜੀ, ਓਕੇ।
ਭਲਾ ਵਾਹ ਕੇ ਲੈ ਜਾਣ?
ਲੈ ਜਾਣ, ਕੋਈ ਚੱਕਰ ਨਹੀਂ।
ਠੀਕ ਆ, ਵਾਹ ਕੇ ਲਿਆ ਸਕਦੇ ਹੋ, tractor ਦੀ ਪੂਰੀ ਗਾਰੰਟੀ ਆ।
ਇਸ ਮਾੜਾ ਬੈਕ ਉਧਰ ਮਸ਼ੀਨ ਦੀ ਫੋਟੋ ਚੱਕ।
ਤੇ ਕੀ ਡਿਮਾਂਡ ਆ ਇਹਦੀ? ਕੀ ਡਿਮਾਂਡ ਆ ਬਾਈ?
ਇਹਦਾ ਡਿਮਾਂਡ ਹੈਗੀ ਆ ਜੀ, ਰੱਬ ਤੇਰਾ ਭਲਾ ਕਰੇ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
ਉਹਨੂੰ ਅੱਸੀ ਹਜ਼ਾਰ ਦਾ,
ਕੱਲੇ ਅੱਸੀ ਦਾ ਕਿ ਦੋ ਅੱਸੀ ਦਾ?
ਦੋ ਅੱਸੀ ਦਾ।
ਠੀਕ ਆ ਬਈ, ਸਮਾਨ ਪੂਰਾ ਦਿਓਗੇ, ਡੰਡਾ ਫੱਟੀ ਛਤਰੀਆਂ?
ਸਭ ਕੁਝ ਮਿਲ ਜੂਗਾ, ਆਪਾਂ ਰੱਖ ਕੇ ਕੀ ਕਰਨਾ।
ਠੀਕ ਆ, ਠੀਕ ਆ।
ਹਾਂ,
ਅੱਗੇ ਇੱਧਰ ਟਰਾਲਾ ਆ ਗਿਆ, ਇਹ ਕਿੰਨੇ ਦਾ?
ਇਹ ਤੇਰਾਂ ਸਾਢੇ ਛੇ ਆ ਜੀ, ਜੈਕ ਵਾਲਾ।
ਤੇਰਾਂ ਸਾਢੇ ਛੇ ਦਾ। ਜੈਕ ਵਾਲਾ ਤੇਰਾਂ ਸਾਢੇ ਛੇ ਦਾ, ਪੂਰਾ ਵੈਡਵੁੱਡ, ਪੂਰਾ ਮੋਡੀਫਾਈ ਟਰਾਲਾ ਹੈ।
ਹਾਂਜੀ, ਸ਼ੌਂਕ ਨਾਲ ਬਣਾਏ ਆ,
ਇਹ ਕਿੱਥੋਂ ਦਾ ਬਣਿਆ?
ਜਲੰਧਰ ਏਰੀਏ ਦਾ ਜੀ।
ਜਲੰਧਰ ਦਾ। ਟਾਇਰ ਟੂਰ ਨਵੇਂ ਆ ਨਾ।
ਹਾਂ,
ਜੈਕ ਵਾਲਾ ਟਰਾਲਾ, ਕੰਡੀਸ਼ਨ ਵੇਖੋ, ਵੈਡਵੁੱਡ ਪੂਰਾ ਮੋਡੀਫਾਈ ਕੀਤਾ ਵਿਆ।
ਟਾਟਾ ਸੇਲ ਦਾ ਮਾਲ ਲੱਗਾ ਜੀ, ਚੈੱਕ ਕਰਾ ਦਿਓ ਜਿਹੜਾ।
ਟਾਟਾ ਸੇਲ ਦਾ ਮਾਲ ਆ। ਐਨ ਦਨਾਲੀਆਂ ਦਨੂਲੀਆਂ ਪੂਰੀਆਂ ਬਣਵਾਈਆਂ ਬਾਈਆਂ ਨੇ।
ਠੀਕ ਹੈ, ਜੈਕ ਵਾਲਾ ਟਰਾਲਾ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹ ਢਾਈ ਲੱਖ ਰੁਪਏ ਦਾ ਜੀ।
ਢਾਈ ਲੱਖ ਦਾ ਦੇ ਦਿਓਗੇ?
ਹਾਂਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਉਹਨੂੰ ਪੰਜ ਸੱਤ ਹਜ਼ਾਰ ਮਾਨ।
ਠੀਕ ਆ। ਬੈੱਡ ਬੁੱਡ ਆਈ ਨਾਲ ਸਾਰਾ?
ਸਾਰਾ ਕੁਝ ਜੀ। ਜੈਕ ਦੀ ਗਾਰੰਟੀ ਆ ਛੇ ਛੇ ਮਹੀਨਿਆਂ ਦੀ।
ਠੀਕ। ਜੈਕ ਦੀ ਛੇ ਮਹੀਨਿਆਂ ਦੀ ਵੀ ਕੋਸ ਵੀ ਹੋ ਜੇ ਜੈਕ ਨੂੰ, ਤੇਲ ਲੀਕ ਹੋ ਜੇ, ਕੁਛ ਹੋ ਜੇ।
ਹਾਂਜੀ। ਕੁਛ ਵੀ ਹੋ ਜੇ, ਵਿੰਗਾ ਵਿੰਗਾ ਟੇਢਾ ਹੋ ਜੇ, ਕੁਛ ਹੋ ਜੇ ਯਾਰ, ਨਾ ਚੱਕੇ ਤਾਂ ਵੀ।
ਠੀਕ ਆ, ਠੀਕ ਆ ਬਈ।
ਹਾਂਜੀ
ਆ ਵੀ ਟਰਾਲਾ ਹੀ ਆ।
ਹਾਂਜੀ, ਇਹ ਵੀ ਟਰਾਲਾ ਹੀ ਆ।
ਇਹ ਕਿੰਨੇ ਦਾ ਬਈ?
ਇਹ ਚੌਦਾਂ ਸੱਤ ਆ ਜੀ।
ਇਹ ਚੌਦਾਂ ਸੱਤ ਦਾ।
ਹਾਂਜੀ, ਇਹ ਟਰਾਲਾ ਸੇਲ ਦੇ ਮਾਲ ਲੱਗਾ, ਗਾਡਰ ਗੁੱਡਰ ਬੰਦ।
ਇਹ ਵੀ ਜੈਕ ਵਾਲਾ ਕਿ ਬਿਨਾਂ ਜੈਕ ਤੋਂ? ਗਾਡਰ ਬੰਦ ਵਾਲਾ। ਇਹ ਵੀ ਜੈਕ ਵਾਲਾ, ਡਬਲ ਜੈਕ ਵਾਲਾ।
ਹਾਂਜੀ, ਇਹ ਵੀ ਡਬਲ ਜੈਕ ਆ।
ਇਹ ਵੀ ਪੂਰਾ ਰੀਝ ਨਾਲ ਤਿਆਰ ਹੋਇਆ।
ਹਾਂਜੀ,
ਇਹ ਵੀ ਉੱਥੋਂ ਜਲੰਧਰ ਦਾ ਹੀ।
ਜਲੰਧਰ।
ਠੀਕ ਹੈ, ਜਲੰਧਰ ਦਾ ਹੀ ਬਣਿਆ, ਬੈੱਡ ਬੁੱਡ ਨਾਲ ਮਿਲੂਗਾ, ਸੋਹਣਾ ਟਰਾਲਾ। ਤੇ ਇਹਦੀ ਕੀ ਡਿਮਾਂਡ ਆ ਬਈ?
ਇਹ ਡਿਮਾਂਡ ਆ ਜੀ ਆਪਾਂ ਦੋ ਲੱਖ ਤੇ ਸੱਤਰ ਹਜ਼ਾਰ ਦਾ।
ਮਾਨਤਾਨ ਕਰੋਗੇ?
ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਆ। ਅੱਗੇ ਆ ਗਿਆ ਬਈ ਜੌਂਡੀਅਰ ਪੰਜਾਹ ਪੰਜਾਹ ਡੀ ਬਾਈ ਜੀ, ਮਾਡਲ ਪੰਦਰਾਂ ਮਾਡਲ ਆ ਤੇ ਪੰਜਾਬ ਦਾ ਨੰਬਰ ਆ।
ਪੰਦਰਾਂ ਜੀ। ਹਾਂਜੀ, ਪੰਜਾਬ ਦਾ, ਪੀ ਵੀ ਤੀਹ ਮੁਕਤਸਰ ਦਾ।
ਟਾਇਰ ਮੁਕਤਸਰ ਦਾ। ਟਾਇਰ ਨਾਲ ਦੇ ਆ,
ਸਭ ਕੁਝ ਨਾਲ ਦਾ ਜੀ, ਸਤਾਈ ਸੌ ਘੰਟਾ ਚੱਲਿਆ।
ਗਾਰੰਟੀ ਰਿਕਾਰਡ ਨਾਲ ਜੈਨੂਅਨ।
ਹਾਂਜੀ ਹਾਂਜੀ,
ਸਤਾਈ ਸੌ ਘੰਟਾ ਚੱਲਿਆ, ਰੰਗ ਪੇਂਟ ਸਾਰਾ ਰੀਨ ਵਾਲਾ ਵੇਖ ਸਕਦੇ ਹੋ। tractor ਪੂਰਾ ਸਾਫ਼ ਆ,
ਟਾਇਰ ਵੀ ਵਿਖਾ ਦੇ।
ਟਾਇਰ ਵੇਖ ਸਕਦੇ ਹੋ, ਸੱਤਰ ਕੁ ਪੈਸੇ ਹੈਗੇ ਆ,
ਸੱਤਰ ਤੋਂ ਅੱਸੀ ਪੈਸੇ, ਸੱਤਰ ਬਾਰ ਪੈਸੇ ਮੰਨ ਕੇ ਚੱਲ।
ਸੱਤਰ ਪੈਸੇ ਹੈਗੇ ਆ। ਟਾਇਰ ਵੇਖ ਸਕਦੇ ਹੋ, ਕੰਡੀਸ਼ਨ ਤੁਸੀਂ, ਬੈਟਰੀ ਨਵੀਂ ਆ,
ਸਭ ਕੁਛ ਓਕੇ ਆ ਜੀ।
ਪੰਜਾਬ ਦਾ ਨੰਬਰ ਆ ਤੇ ਸੋਹਣਾ tractor ਆ, ਸਮਾਨ ਪੂਰਾ, ਡੰਡਾ ਫੱਟੀ ਛਤਰੀ।
ਹਾਂਜੀ, ਇਹ ਦਿਆਂਗੇ ਜੀ ਆਪਾਂ ਸਾਢੇ ਚਾਰ ਲੱਖ ਦਾ।
ਕੀ ਡਿਮਾਂਡ ਆ ਇਹਦੀ ਬਾਈ? ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ
ਬਸ ਇੰਨੇ ਦਾ ਹੀ ਆ, ਇਹਦੇ ਕੋਈ ਬਚਤ ਬਚਤ ਨਹੀਂ। ਇਹ ਚਲੋ ਜ਼ਰੂਰ ਕਰ ਦਿਆਂਗੇ, ਜਿਹੜਾ ਦੂਰੋਂ ਚੱਲ ਕੇ ਆਏਗਾ ਫਿਰ ਕਰਾਂਗੇ ਜੀ।
ਕਰ ਦਿਓ ਜੇ ਮਾਨਤਾਨ ਮਾੜਾ ਮੋਟਾ। ਠੀਕ ਆ। ਅੱਗੇ ਆ ਫਾਰਮ ਸੱਠ ਮਾਡਲ ਬਾਈ,
ਮਾਡਲ ਦੋ ਹਜ਼ਾਰ ਤੇਰਾਂ, ਪੰਜਾਬ।
ਪੰਜਾਬ ਨੰਬਰ ਪੀ ਬੀ ਉਨੱਤੀ ਮੋਗਾ ਹੈ, ਸਾਰਾ ਰੀਨ ਵਾਲਾ,
ਹਾਂਜੀ, ਦੂਜੇ। ਹਾਂਜੀ, ਸਾਰਾ ਜੀ ਦੂਜੇ ਨਾਂ।
ਸੈਕਿੰਡ ਓਨਰ ਆ ਤੇ ਸਾਰਾ ਰੀਨ ਵਾਲਾ।
ਹਾਂਜੀ,
ਤੇ ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਆਪਾਂ ਦੇ ਦਿਆਂਗੇ ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ। ਟਾਇਰ ਟੂਰ ਨਾਲ ਦੇ ਸਾਰਾ ਕੁਛ?
ਸਾਰਾ ਕੁਛ,
ਠੀਕ ਆ, ਸਾਰਾ ਕੁਛ ਨਾਲ ਦਾ, ਰੀਨਲ tractor ਆ ਤੇ ਡੰਡਾ ਫੱਟੀ ਛਤਰੀ ਪੂਰਾ ਸਮਾਨ ਨਾਲ ਮਿਲੂਗਾ।
ਸਭ ਕੁਛ, ਸਭ ਕੋਈ। ਬੰਪਰ ਅੱਗੇ ਲੱਗਾ ਜੀ।
ਠੀਕ ਆ, ਬੰਪਰ ਲੱਗਾ, ਪੀ ਬੀ ਉਨੱਤੀ ਮੋਗੇ ਦਾ ਨੰਬਰ ਆ, ਸੈਕਿੰਡ ਓਨਰ ਆ ਤੇ ਸੋਹਣਾ tractor ਆ, ਕੋਈ ਕਮੀ ਨਹੀਂ। ਇੰਜਨ ਗੇਅਰ ਦਾ ਕਿਵੇਂ ਬਾਈ?
ਓਕੇ ਆ ਜੀ, ਓਕੇ। ਭਾਵੇਂ ਤੇਰਾਂ ਹਲ ਪਏ ਆ, ਤੇਰਾਂ ਹਲ ਪਾ ਕੇ ਵਾਹ ਕੇ ਲੈਣ, ਸੌ- ਸੌਦਾ ਕਰ ਲੈਣ, ਪੰਜ ਸੌ ਸਾਈ ਦੇ ਦੇਣ, ਪਸੰਦ ਰੱਖੇ ਲੱਗਿਆ ਤੇ ਨਹੀਂ ਤਾਂ ਕੋਈ ਨਹੀਂ, ਪੰਜ ਸੌ ਮੋੜ ਦਿਆਂਗੇ।
ਲੈ ਜਾਣ,
ਤੇਲ ਮੇਰਾ ਮੱਚ ਜਾਏਗਾ ਜਿਹੜਾ ਮੱਚ ਗਿਆ।
ਸਾਈ ਵੀ ਮੋੜ ਦੇਣਗੇ। ਠੀਕ ਆ।
ਹਾਂਜੀ,
ਅੱਗੇ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ ਡੀ I, model ਕਿਹੜਾ ਬਾਈ ਇਹ?
ਮਾਡਲ ਅਠਾਨਵੇਂ ਆ ਜੀ,
ਅਠਾਨਵੇਂ ਮਾਡਲ, ਪੰਜਾਬ ਨੰਬਰ ਆ, ਜਗਰਾਉਂ ਦਾ ਪੰਜਾਬ ਨੰਬਰ ਆ।
ਜਗਰਾਉਂ ਦਾ ਜੀ,
ਰੰਗ ਪੇਂਟ ਦਾ ਬਾਈ ਸਾਰਾ?
ਰੀਜਨਲ ਆ ਜੀ ਸਾਰਾ, ਕਿਤੇ ਵੀ ਬੁਰਸ਼ ਲੱਗਾ ਹੋਵੇ ਦੇਣਦਾਰ, ਬੰਪਰ ਤੋਂ ਬਗੈਰ।
ਠੀਕ ਆ, ਬੰਪਰ ਤੋਂ ਬਗੈਰ ਸਾਰਾ ਰੀਨਲ tractor ਆ, ਪੰਜਾਬ ਨੰਬਰ ਆ ਜਗਰਾਉਂ ਦਾ ਤੇ ਸੋਹਣਾ tractor ਆ। ਵੇਖੋ ਟਾਇਰ ਚੰਗੇ ਪਏ ਆ।
ਮਗਰਲੇ ਅੱਸੀ ਪੈਸੇ ਆ ਜੀ।
ਠੀਕ ਆ ਜੀ।
ਤੇ ਮੂਹਰਲੇ ਅੱਧੇ
ਅੱਧੇ ਕੋ ਅੱਧੇ ਜ਼ਿਆਦਾ ਹੀ ਆ, ਸੱਠ ਦਾ।
ਮਗਰਾੜ ਬੇਦਾਗਾ, ਸਮਾਨ ਪੂਰਾ ਮਿਲੂਗਾ, ਡੰਡਾ ਫੱਟੀ ਛਤਰੀ, ਪੰਜਾਬ ਦਾ ਨੰਬਰ ਆ। ਤੇ ਵਾਹ ਕੇ ਲੈ ਜਾਓ ਭਲਾ ਹੈ।
ਵਾਹ ਕੇ ਵਾਹ ਕੇ ਤਸੱਲੀ ਕਰੋ ਯਾਰ, ਕੋਈ ਚੱਕਰ ਨਹੀਂ।
ਠੀਕ ਆ, ਵਾਹ ਕੇ tractor ਲਿਆ ਸਕਦੇ। ਡਿਮਾਂਡ ਕਿੰਨੀ ਆ ਬਈ ਇਹਦੀ?
ਇਹ ਦਿਆਂਗੇ ਜੀ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਦਿਆਂਗੇ ਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਪੰਜ ਹਜ਼ਾਰ, ਪਝੱਤਰ ਤੋਂ ਘੱਟ ਨਹੀਂ ਦੇਣਾ ਜੀ।
ਇੱਕ ਲੱਖ ਪਝੱਤਰ ਹਜ਼ਾਰ ਦਾ, ਸਮਾਨ ਪੂਰਾ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ।
ਸਮਾਨ ਸਾਰਾ ਹੀ ਮਿਲ, ਫੁੱਲ ਗਰੰਟੀ ਹੈ ਜੀ।
ਠੀਕ ਹੈ ਜੀ। ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ, ਇਹ ਕਿਹੜਾ ਮਾਡਲ ਆ?
ਹਾਂਜੀ, ਇਹ ਚੁਰਾਨਵੇਂ ਮਾਡਲ ਆ ਜੀ।
ਚੁਰਾਨਵੇਂ ਮਾਡਲ ਆ, ਇਹ ਵੀ ਪੰਜਾਬ ਨੰਬਰ ਹੀ ਆ।
ਇਹ ਵੀ ਪੰਜਾਬ ਨੰਬਰ ਹੀ ਆ।
ਚੁਰਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਟਾਇਰ ਅੱਧੇ ਕਾ tractor ਦੇ।
ਹਾਂ, ਇਹਦੀ ਕਾਪੀ ਆਉਣ ਵਾਲੀ ਯਾਰ ਜੀ।
ਉਹ ਤਾਂ ਫੇਰ ਕਰ ਲੈਣਾ ਬੰਦਾ, ਕੋਈ ਨਹੀਂ, ਕਾਪੀ ਮੈਂ ਲਵਾ ਹੀ ਜਾਣੀ ਆ।
ਹਾਂਜੀ, ਆਓ ਕਾ ਆ ਜਾਣੀ, ਆ ਜਾਣੀ। ਚੁਰਾਨਵੇਂ ਮਾਡਲ,
ਚੁਰਾਨਵੇਂ ਮਾਡਲ ਆ, ਕਿਤੋਂ ਗਲਿਆ ਪਲਿਆ ਨਹੀਂ, tractor ਸਾਫ ਪਿਆ,
ਸਾਰਾ ਰੀ ਨਾਲ, ਕਿਤੇ ਬੁਰਸ਼ ਲੱਗਾ ਹੋਵੇ ਦੇਣਦਾਰ ਇਹਨੂੰ।
ਪੰਜਾਬ ਦਾ ਨੰਬਰ ਆ, ਬੁਰਸ਼ ਲੱਗਾ ਹੋਵੇ, ਬਾਈ ਹੋਣੀ ਦੇਣਦਾਰ ਆ ਤੇ ਸਾਰਾ ਰੀਨਲ tractor ਆ, ਰੈਮ ਰੂਮ ਸਭ ਕੋ ਨਾਲ ਦੇ ਆ। ਤੇ ਕੀ ਡਿਮਾਂਡ ਆ ਇਹਦੀ?
ਇਹ ਦੇ ਦਿਆਂਗੇ ਇੱਕ ਲੱਖ ਪੰਜ ਹਜ਼ਾਰ ਦਾ ਜੀ।
ਇੱਕ ਲੱਖ ਪੰਜ ਹਜ਼ਾਰ ਦਾ, ਸਮਾਨ ਪੂਰਾ, ਡੰਡਾ ਫੱਟੀ ਛਤਰੀ ਸਾਰਾ ਕੁਛ,
ਮੈਂ ਛਤਰੀ ਲੱਗੀ, ਬੰਪਰ ਲੱਗਾ, ਡੰਡਾ ਫੱਟੀ ਦੇ ਦਿਆਂਗੇ, ਉਹਨੂੰ ਕੀ ਆ।
ਛੋਟੇ ਜ਼ਿਮੀਂਦਾਰ ਵਾਸਤੇ ਚੰਗਾ ਹੀ ਆ।
ਚੰਗਾ ਹੀ ਆ, ਭਾਵੇਂ ਟਰਾਲੀ ਟਰੂਲੀ ਤੇ ਚਲਾਉਣਾ ਤਾਂ ਵੀ ਅਗਲਾ, ਬਜਰੀ ਬੁਜਰੀ ਦਾ ਕੰਮ ਕਰਨਾ ਤਾਂ ਵੀ।
ਹੂੰ ਹੂੰ ਇੱਕ ਲੱਖ ਪੰਜ ਹਜ਼ਾਰ,
ਹਾਂਜੀ,
ਬਾਕੀ ਛੱਡ ਦਿਓਗੇ?
ਨਹੀਂ ਛੱਡਣਾ ਇਹਨੇ, ਸਹੀ ਦੱਸਿਆ।
ਹਾਂ ਠੀਕ ਆ। ਇਹ ਸਾਰੇ ਬਾਈ, ਇਹ ਸਾਰੇ ਸੰਦ ਕਿਹੜੇ ਪਿੰਡ ਖੜੇ ਆ?
ਇਹ ਪਿੰਡ ਨਸੀਰੇ ਵਾਲਾ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ ਆ।
ਜ਼ਿਲ੍ਹਾ ਜੀ? ਠੀਕ ਆ, ਠੀਕ ਆ, ਨੰਬਰ ਬੋਲ ਦਿਓ ਬਾਈ
ਬਾਹਠ ਅੱਠ ਪੈਂਤੀ ਤੇਤੀ ਇੱਕ ਸੌ ਤਿੰਨ।
ਜੀ। ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਨਤਾਨ ਸਾਰਿਆਂ ਤੋਂ ਤੁਸੀਂ ਕਰਨਾ।
ਕੋ- ਕੋਈ ਗੱਲ ਨਹੀਂ, ਤੇਰਾ ਮਾਨਤਾਨ ਪੂਰਾ ਹੋਊਗਾ।
ਠੀਕ ਆ, ਸੋ ਵੀਡੀਓ ਨੂੰ ਕਰ ਦਿਓ ਬਾਈ ਦੱਬ ਕੇ ਸ਼ੇਅਰ।
ਕਰਨਾ ਜੀ, ਜ਼ਰੂਰ ਕਰਾਂਗੇ ਜੀ।
ਸੋ ਸਾਰਿਆਂ ਦਾ ਧੰਨਵਾਦ।